ਇਸੇ ਤਰ੍ਹਾਂ ਬਹੁਤ ਹੀ ਸੋਹਣਾ ਆਪਣਾ ਮੈਟ ਬਣ ਕੇ ਤਿਆਰ ਹੋ ਗਿਆ ਹੈ, ਤੁਸੀਂ ਦੇਖ ਰਹੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੋ ਜੋ ਵੀ ਮੈਨੂੰ ਫੋਲੋ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਨੇ, ਧੰਨ ਧੰਨਵਾਦ ਹੈ। ਸੋ ਜਿਹੜੇ ਜਿਹੜੇ ਮੇਰੀ ਵੀਡੀਓਜ਼ ਦੇਖ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਮੇਰੇ ਚੈਨਲ ਤੇ ਆਏ ਨੇ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਅੱਗੇ ਲੈ ਕੇ ਆਈ ਹਾਂ ਕਿ ਕੱਪੜਿਆਂ ਦਾ ਆਪਾਂ ਜੋ ਆਪਣੇ ਵੇਸਟ ਕੱਪੜੇ ਪਏ ਹੁੰਦੇ ਨੇ, ਉਹਨਾਂ ਦੇ ਆਪਾਂ ਇੱਕ ਇੱਕ ਪੀਸ ਕਰਕੇ ਕਿਵੇਂ ਆਪਣੇ ਘਰੇ ਕੱਪੜਿਆਂ ਦਾ ਮੈਟ ਬਣਾ ਸਕਦੇ ਹਾਂ। ਬਹੁਤ ਹੀ ਈਜ਼ੀ ਤੇ ਸੌਖਾ ਤਰੀਕਾ ਹੈ। ਮੈਂ ਮੇਰੇ ਨਾਲ ਜੁੜੇ ਰਹੋ ਐਂਡ ਤੱਕ, ਵੀਡੀਓ ਸਕਿਪ ਸਕਿਪ ਨਾ ਕਰਿਓ ਜ਼ਿਆਦਾ, ਤਾਂ ਕਿ ਮੇਰੀ ਵੀਡੀਓ ਦਾ ਤੁਹਾਨੂੰ ਹਰ ਥਾਂ ਤੇ ਪਤਾ ਲੱਗ ਸਕੇ, ਕਿਉਂਕਿ ਵੀਡੀਓ ਮੈਂ ਵੀਡੀਓ ਨੂੰ ਮੈਂ ਜ਼ਿਆਦਾ ਲੰਬਾ ਨਹੀਂ ਖਿੱਚਿਆ ਹੈ। ਜਿੰਨੀ ਜਿੰਨੀ ਵੀ ਲੋੜ ਹੈ, ਉਨੀ ਉਨੀ ਮੈਂ ਕੰਮ ਦੀ ਚੀਜ਼ ਹੀ ਇਸ ਤੇ ਪਾਈ ਹੈ। ਸੋ ਜਲਦੀ ਜਲਦੀ ਮੈਂ ਲੰਘਾ ਕੇ ਵੀਡੀਓ ਨੂੰ ਤੁਹਾਨੂੰ ਸਮਝਾ ਦੇਵਾਂਗੀ ਕਿ ਕਿਵੇਂ ਇੱਕ ਆਪਾਂ ਕੱਪੜਿਆਂ ਦਾ ਮੈਟ ਘਰੇ ਬਣਾ ਸਕਦੇ ਹਾਂ। ਜਿਵੇਂ ਕਿ ਮੈਂ ਆਪਣੇ ਅਲੱਗ-ਅਲੱਗ ਪੀਸ ਕੱਟ ਲਏ ਹੈ ਸਟੋਲ ਦੇ, ਤੁਸੀਂ ਚਾਹੋ ਤਾਂ ਚੁੰਨੀਆਂ ਵੀ ਲੈ ਸਕਦੇ ਹੋ। ਜਿਹੜਾ ਵੀ ਕੋਈ ਬੇਕਾਰ ਕੱਪੜਾ ਪਿਆ ਹੈ, ਉਹ ਕੱਪੜਾ ਤੁਸੀਂ ਲੈ ਲੈਣਾ। ਉਸ ਦੇ ਤਿੰਨ ਪੀਸ ਕਰਕੇ ਆਪਾਂ ਨੂੰ ਉਸ ਤੋਂ ਮਸ਼ੀਨ ਦੇ ਨਾਲ ਸਟਿਚ ਕਰ ਦੇਣਾ ਹੈ। ਤੁਸੀਂ ਚਾਹੋ ਤਾਂ ਸੂਈ ਦੇ ਨਾਲ ਵੀ ਉਸ ਨੂੰ ਸਟਿਚ ਕਰ ਸਕਦੇ ਹੋ। ਸੋ ਮੇਰੇ ਕੋਲ ਮਸ਼ੀਨ ਸੀਗੀ, ਸੋ ਮੈਂ ਮਸ਼ੀਨ ਦੇ ਨਾਲ ਇੱਕ ਇੱਕ ਪੀਸ ਕਰਕੇ ਮੈਂ ਪੰਦਰਾਂ ਸੋਲਾਂ ਪੀਸ ਇਵੇਂ ਹੀ ਬਣਾ ਲਏ ਹੈ, ਤਿੰਨ ਤਿੰਨ ਟੱਲੀਆਂ ਲਗਾ ਕੇ। ਓਕੇ, ਉਸ ਤੋਂ ਬਾਅਦ ਆਪਾਂ ਸਿੰਪਲ ਜਿਹਾ ਤਰੀਕਾ ਹੈ, ਆਪਾਂ ਉਸ ਨੂੰ ਗੁੱਤ ਦੀ ਤਰ੍ਹਾਂ ਗੁੰਦ ਲੈਣਾ ਹੈ। ਇੱਕ ਇੱਕ ਪੀਸ ਕਰਕੇ ਆਪਾਂ ਇਵੇਂ ਹੀ ਸੋਲਾਂ ਪੀਸ ਆਪਣੇ ਤਿਆਰ ਕਰਨੇ ਆ। ਸੋਲਾਂ ਤੋਂ ਸਤਾਰਾਂ ਵੀ ਹੋ ਜਾਣ, ਤੁਸੀਂ ਇੱਕ ਇੱਕ ਪੀਸ ਕਰਕੇ ਆਪਣੇ ਤਿਆਰ ਕਰਨੇ ਆ। ਜਿੰਨੀ ਵੀ ਤੁਹਾਨੂੰ ਚੌੜਾਈ ਤੇ ਲੰਬਾਈ ਚਾਹੀਦੀ ਹੈ, ਉਹਦੇ ਹਿਸਾਬ ਦੇ ਨਾਲ ਤੁਸੀਂ ਮੈਟ ਦੀ ਚੌੜਾਈ ਤੇ ਲੰਬਾਈ ਰੱਖਣੀ ਹੈ, ਉਸ ਦੇ ਹਿਸਾਬ ਦੇ ਨਾਲ ਕਟਿੰਗ ਕਰਨੀ ਹੈ। ਤੁਸੀਂ ਇੰਚੀ ਟੇਪ ਦਾ ਵੀ ਯੂਜ਼ ਇਸ ਦੇ ਵਿੱਚ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਇੱਕ ਦੀ ਲੰਬਾਈ ਰੱਖੋਗੇ, ਉਵੇਂ ਹੀ ਤੁਸੀਂ ਐਂਡ ਤੱਕ ਸਾਰਿਆਂ ਪੀਸਾਂ ਦੀ ਲੰਬਾਈ ਰੱਖੋਗੇ, ਨਹੀਂ ਤਾਂ ਇਹ ਵੱਡੇ ਛੋਟੇ ਵੀ ਹੋ ਜਾਣਗੇ। ਸੋ ਇਸੇ ਤਰ੍ਹਾਂ ਇੱਕ ਇੱਕ ਪੀਸ ਕਰਕੇ ਮੈਂ ਰੈਡੀ ਕੀਤਾ ਹੈ। ਇਸ ਨੂੰ ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ ਹੈ, ਪਰ ਆਪਾਂ ਜੋ ਬੇਕਾਰ ਕੱਪੜਾ ਪਿਆ ਹੁੰਦਾ ਹੈ, ਉਹ ਆਪਣੇ ਇਸਤੇਮਾਲ ਵਿੱਚ ਆ ਜਾਂਦਾ ਹੈ। ਇਨ ਦੇ ਲਾਸਟ ਵਿੱਚ ਆਪਾਂ ਇਸ ਦੇ ਥੱਲੇ ਪੱਕਾ ਕਰ ਲੈਣਾ ਹੈ ਤਾਂ ਕਿ ਇਹ ਖੁੱਲ੍ਹੇ ਨਾ, ਜੋ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਗੁੰਦਿਆ ਹੈ। ਬਸ ਇਸੇ ਤਰ੍ਹਾਂ ਮੈਂ ਇੱਕ ਇੱਕ ਕਰਕੇ ਆਪਣੇ ਪੰਦਰਾਂ ਸੋਲਾਂ ਪੀਸ ਰੈਡੀ ਕੀਤੇ। ਸੋ ਮੇਰਾ ਮੈਟ ਬਣ ਕੇ ਬਹੁਤ ਵਧੀਆ ਤਿਆਰ ਹੋ ਗਿਆ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਲੱਗ-ਅਲੱਗ, ਜ਼ਰੂਰੀ ਨਹੀਂ ਕਿ ਤੁਸੀਂ ਉਹੀ ਪੀਸ ਲੈਣਾ ਹੈ, ਅਲੱਗ-ਅਲੱਗ ਕੱਪੜੇ ਦਾ ਵੀ ਤੁਸੀਂ ਪੀਸ ਲੈ ਸਕਦੇ ਹੋ। ਇਵੇਂ ਹੀ ਤੁਸੀਂ ਚਾਹੋ ਤਾਂ ਮੋਟਾ ਧਾਗਾ ਵੀ ਲੈ ਸਕਦੇ ਹੋ। ਸੋ ਗੁੰਦੂਈ ਜੋ ਹੁੰਦੀ ਹੈ, ਸੂਈ ਦੇ ਨਾਲ ਤੁਸੀਂ ਸਟਿਚ ਨਹੀਂ ਕਰਨਾ, ਗੁੰਦੂਈ ਦੇ ਨਾਲ ਕਰਨਾ। ਇਸ ਦੇ ਵਿੱਚ ਸੂਈ ਥੋੜ੍ਹੀ ਔਖੀ ਲੱਗਦੀ ਹੈ। ਸੋ ਇਸ ਇਸੇ ਤਰ੍ਹਾਂ ਹੱਥ ਦੇ ਇਸਤੇਮਾਲ ਦੇ ਨਾਲ ਹੀ ਇਸ ਨੂੰ ਬਣਾ ਲੈਣਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਮੈਂ ਇੱਕ ਇੱਕ ਕਰਕੇ ਇਸ ਨੂੰ ਸਟਿਚ ਕਰ ਰਹੀ ਕਰੀ ਜਾ ਰਹੀ ਹਾਂ ਸੂਈ ਦੇ ਨਾਲ, ਵਿੱਚੋਂ ਵਿੱਚ ਲੰਘਾ ਲੰਘਾ ਕੇ। ਇਵੇਂ ਹੀ ਇਸ ਨੂੰ ਪੱਕਾ ਕਰਨਾ ਹੈ। ਥੋੜ੍ਹੇ ਥੋੜ੍ਹੇ ਫਾਸਲੇ ਤੇ ਆਪਾਂ ਇਸ ਦੇ ਅੰਦਰ ਸੀਣ ਲਗਾਈ ਜਾਣੀ ਹੈ ਸੂਈ ਦੀ ਸਹਾਇਤਾ ਦੇ ਨਾਲ। ਸੋ ਇਸੇ ਤਰ੍ਹਾਂ ਇਸ ਦੇ ਪੁੱਠੇ ਸਾਈਡ ਤੋਂ ਮੈਂ ਇਹ ਕਰ ਰਹੀ ਹਾਂ, ਤੁਹਾਨੂੰ ਮੈਂ ਸਿੱਧਾ ਪਾਸਾ ਵੀ ਦਿਖਾਊਂਗੀ। ਇਹ ਦੇਖ ਕਿਵੇਂ ਰੈਡੀ ਹੋਇਆ ਹੈ। ਸੋ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜੋ ਨਵੇਂ ਵਿਊਅਰਸ ਵੀ ਆਏ ਨੇ, ਉਹ ਵੀ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅਸੀਂ ਬਹੁਤ ਹੀ ਹਾਰਡ ਵਰਕ ਕਰਕੇ ਤੁਹਾਡੇ ਅੱਗੇ ਵੀਡੀਓ ਲੈ ਕੇ ਆਉਂਦੇ ਆ ਨਵੀਂ ਨਵੀਂ, ਕਿ ਆਪਾਂ ਕਿਸੇ ਤਰ੍ਹਾਂ ਆਪਣੇ ਰੀਯੂਜ਼ ਆਈਡੀਆ ਤੁਹਾਡੇ ਅੱਗੇ ਲੈ ਕੇ ਆ ਸਕੇ। ਤੁਸੀਂ ਦੇਖ ਸਕਦੇ ਹੋ ਕਿ ਮੇਰਾ ਮੈਟ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਹੈ। ਜੇਕਰ ਤੁਹਾਨੂੰ ਵੀ ਇਵੇਂ ਦਾ ਬਣਾਉਣਾ ਹੈ, ਸੋ ਪਲੀਜ਼ ਤੁਸੀਂ ਜ਼ਰੂਰ ਟਰਾਈ ਕਰਿਓ। ਧੰਨਵਾਦ।